ਲੇਹ ਦੇ ਵਿੱਚ ਨਰਿੰਦਰ ਮੋਦੀ ਨੇ ਬਿਜਲੀ ਪਰਿਯੋਜਨਾ ਦਾ ਉਦਘਾਟਨ ਕਰ ਦਿੱਤਾ ਹੈ। ਇਸ ਦੇ ਮਗਰੋਂ ਲੋਕਾਂ ਨੂੰ ਪੀਐਮ ਸੰਬੋਧਿਤ ਵੀ ਕਰ ਰਹੇ ਨੇ। ਲੇਹ ਦੇ ਪੋਲੋ ਗਰਾਊਂਡ ਦੇ ਵਿੱਚ ਨਿੰਮੋ ਬਾਜ਼ੋ ਪਣ ਬਿਜਲੀ ਪਰਿਯੋਜਨਾ ਦਾ ਇਹ ਉਦਘਾਟਨ ਕੀਤਾ ਗਿਆ ਹੈ। ਮੋਦੀ ਦੀ 2 ਮਹੀਨਿਆਂ ਦੇ ਵਿੱਚ ਦੂਜੀ ਯਾਤਰਾ ਹੈ। ਲੇਹ ਤੋਂ ਬਾਅਦ ਮੋਦੀ ਕਾਰਗਿਲ ਜਾਣਗੇ, ਜਿੱਥੇ 44 ਮੈਗਾਵਾਟ ਦੀ ਚੁਟਕ ਬਿਜਲੀ ਪਰਿਯੋਜਨਾ ਦਾ ਉਦਘਾਟਨ ਕਰਨਗੇ। ਇਸ ਉਦਘਾਟਨ ਤੋਂ ਬਾਅਦ ਮੋਦੀ ਇਸ ਥਾਂ ਤੇ ਇੱਕ ਰੈਲੀ ਨੂੰ ਸੰਬੋਧਿਤ ਵੀ ਕਰਨਗੇ। ਲੇਹ ਦੇ ਵਿੱਚ ਜਵਾਨਾਂ ਦੇ ਨਾਲ ਉਹਨਾਂ ਮੁਲਾਕਾਤ ਕੀਤੀ। ਕਸ਼ਮੀਰ ਦਾ 60 ਕਰੋੜ ਦਾ ਕਰਜ਼ ਮਾਫ ਕਰਨਗੇ। ਨਰਿੰਦਰ ਮੋਦੀ ਨੇ ਸੰਬੋਧਿਤ ਕਰਦੇ ਹੋਏ ਇਹ ਗੱਲਾਂ ਕਹੀਆਂ ਨੇ। ਉਹਨਾਂ ਕਿਹਾ ਹੈ ਕਿ ਜੰਮੂ ਕਸ਼ਮੀਰ ਦੇ ਵਿੱਚ ਕੇਸਰ ਦੀ ਖੇਤੀ ਦੇ ਲਈ ਸੈਫਰਨ ਕ੍ਰਾਂਤੀ ਲਿਆਉਣਗੇ। ਪ੍ਰਕਾਸ਼, ਸੈਰ ਸਪਾਟਾ ਤੇ ਵਾਤਾਵਰਣ ਦੀ ਤਾਕਤ ਦੇ ਨਾਲ ਭਾਰਤ ਦੀ ਭਲਾਈ ਹੋਏਗੀ। ਉਹਨਾਂ ਕਿਹਾ ਕਿ ਉਹ ਪੂਰਾ ਜ਼ੋਰ ਦੇਣਗੇ ਇਸ ਵੱਲ, ਖਾਸ ਤੌਰ ਤੇ ਕੁਦਰਤੀ ਜੋ ਊਰਜਾ ਹੈ ਉਸ ਤੇ ਜ਼ਿਆਦਾ ਜ਼ੋਰ ਦਿੱਤਾ ਗਿਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ, ਜੋ ਕਿ ਅੱਜ ਜੰਮੂ ਕਸ਼ਮੀਰ ਪਹੁੰਚੇ ਹੋਏ ਨੇ। ਜੰਮੂ ਕਸ਼ਮੀਰ ਦੇ ਵਿੱਚ 4 ਵੱਡੇ ਹਾਈਵੇ ਬਣਾਏ ਜਾਣਗੇ। ਨਰਿੰਦਰ ਮੋਦੀ ਨੇ ਸੰਬੋਧਿਤ ਕਰਦੇ ਹੋਏ ਇਹ ਗੱਲਾਂ ਕਹੀਆਂ। ਉਹਨਾਂ ਕਿਹਾ ਕਿ ਭ੍ਰਿਸ਼ਟਾਚਾਰ ਵਿਰੋਧੀ ਤਾਕਤਾਂ ਦਾ ਸਹਿਯੋਗ ਜ਼ਰੂਰ ਲਵਾਂਗੇ। ਇਸ ਤੋਂ ਇਲਾਵਾ ਟੂਰਿਜ਼ਮ ਤੇ ਸਰਕਾਰ ਦਾ ਜ਼ੋਰ ਰਹੇਗਾ। ਨਰਿੰਦਰ ਮੋਦੀ ਨੇ ਆਪਣੇ ਭਾਸ਼ਣ ਦੌਰਾਨ ਇਹ ਗੱਲਾਂ ਕਹੀਆਂ। ਜੰਮੂ ਕਸ਼ਮੀਰ ਵਿੱਚ 4 ਵੱਡੇ ਹਾਈਵੇ ਬਣਾਏ ਜਾਣਗੇ। ਲੇਹ ਦੇ ਵਿੱਚ ਮੋਦੀ ਨੇ 3P ਦਾ ਨਾਅਰਾ ਵੀ ਦਿੱਤਾ। ਇਹ 3P ਉਹੀ ਨੇ ਜਿਨ੍ਹਾਂ ਦੇ ਵਿੱਚ ਪ੍ਰਕਾਸ਼, ਪਰਿਆਵਰਨ ਅਤੇ ਪਰਯਟਨ ਦੀ ਗੱਲ ਉਹਨਾਂ ਕਹੀ ਹੈ। ਇਨਵਾਇਰਨਮੈਂਟ ਨੂੰ ਸਾਫ਼ ਸੁਥਰਾ ਬਣਾਇਆ ਜਾਏਗਾ। ਇਸ ਤੋਂ ਇਲਾਵਾ ਕੁਦਰਤੀ ਊਰਜਾ ਤੇ ਜ਼ੋਰ ਦਿੱਤਾ ਨਰਿੰਦਰ ਮੋਦੀ ਨੇ। ਉਹਨਾਂ ਕਿਹਾ ਕਿ ਕਾਰਗਿਲ ਦੇ ਵਿੱਚ ਚੁਟਕ ਬਿਜਲੀ ਪਰਿਯੋਜਨਾ ਦਾ ਉਦਘਾਟਨ ਕਰਨਗੇ। ਇੱਥੇ ਵੀ ਇੱਕ ਰੈਲੀ ਨੂੰ ਪ੍ਰਧਾਨ ਮੰਤਰੀ ਸੰਬੋਧਿਤ ਕਰਨਗੇ। ਰਾਜਪਾਲ NN Vohra, CM Omar Abdullah ਵੀ ਨਾਲ ਮੌਜੂਦ ਨੇ।